ਜੋ ਆਪਣੀ ਪੰਜ ਮੈਂਬਰੀ ਕਮੇਟੀ ਹੈ, ਉਹਦੇ ਬਾਰੇ ਤੁਹਾਡੀ ਕੀ ਵਿਚਾਰ?
ਦੇਖੋ, ਪੰਜ ਮੈਂਬਰੀ ਕਮੇਟੀ ਬੜੀ ਸਤਿਕਾਰਯੋਗ ਕਮੇਟੀ ਹੈ। ਇਹਨੂੰ ਬਣਾਉਣ ਦੀ ਲੋੜ ਕੀ ਪਈ? 2017 ਦੇ ਵਿੱਚ, 2022 ਦੇ ਵਿੱਚ ਤੇ 2024 ਦੇ ਵਿੱਚ ਅਕਾਲੀ ਦਲ ਦਾ ਗ੍ਰਾਫ ਇਲੈਕਸ਼ਨ ਬਾਈ ਇਲੈਕਸ਼ਨ ਬਹੁਤ ਜ਼ਿਆਦਾ ਨਿਚਲੇ ਪੱਧਰ ਤੇ ਆ ਰਿਹਾ ਸੀ। ਪੂਰੇ ਵਰਕਰਾਂ ਦੇ ਵਿੱਚ ਬਹੁਤ ਵੱਡਾ ਰੋਸ ਸੀ ਕਿ ਪੂਰੇ ਪੰਜਾਬ ਨੂੰ, ਅੱਧੇ ਭਾਰਤ ਨੂੰ ਉਹਦੀ ਅਗਵਾਈ ਕਰਨ ਵਾਲੀ ਪਾਰਟੀ, ਇੱਕ ਖੇਤਰੀ ਪਾਰਟੀ ਜਿਹੜੀ ਬੜੀ ਬਲੀਦਾਨ ਦੇ ਕੇ ਲੋਕ ਬਣੀ ਸੀ, ਬੜਾ ਖੂਨ ਪਸੀਨਾ ਨਾਲ ਬਣਾਈ ਗਈ ਪਾਰਟੀ ਸੀ, ਉਹਦੀ ਇਸ ਤਰ੍ਹਾਂ ਦਿਨੋਂ ਦਿਨ ਘਟਦਾ ਗ੍ਰਾਫ ਹੈ, ਉਹਦੇ ਬਾਰੇ ਲੋਕ, ਵਰਕਰ ਬੜੇ ਚਿੰਤਤ ਸੀ। ਜਦੋਂ ਇਸ ਬਾਰੇ ਚਿੰਤਾ ਵਿਚਾਰ ਕੀਤਾ ਗਿਆ ਤਾਂ ਇੱਕ ਝੁੰਦਾ ਕਮੇਟੀ ਬਣਾਈ ਗਈ ਅਕਾਲੀ ਦਲ ਦੇ ਵਿੱਚੋਂ। ਝੁੰਦਾ ਕਮੇਟੀ ਦੇ ਵਿੱਚ ਪੰਜ ਮੈਂਬਰ ਸੀ। ਉਹਨਾਂ ਨੇ ਹਲਕੇ ਵਿੱਚ ਜਾ ਕੇ ਇਹ ਗੱਲ ਪੁੱਛੀ ਕਿ ਦਿਨੋਂ ਦਿਨ ਪਾਰਟੀ ਦਾ ਗ੍ਰਾਫ ਨੀਚੇ ਕਿਉਂ ਹੁੰਦਾ ਜਾ ਰਿਹਾ? ਕੱਲੇ ਕੱਲੇ ਵਰਕਰ ਦੇ ਸੁਝਾਅ ਸੀ, ਸੁਖਬੀਰ ਬਾਦਲ ਜੀ ਕੋਲ, ਪਾਰਟੀ ਪ੍ਰਧਾਨ ਕੋਲ ਪੇਸ਼ ਕੀਤੇ ਗਏ। ਲੋਕਾਂ ਦੀ ਇੱਕੋ ਰਾਏ ਸੀ ਕਿ ਸੁਖਬੀਰ ਬਾਦਲ ਜੀ ਜਦੋਂ ਤੱਕ ਪ੍ਰਧਾਨਗੀ ਤੋਂ ਅਸਤੀਫਾ ਨਹੀਂ ਦਿੰਦੇ, ਉਸ ਸਮੇਂ ਤੱਕ ਪਾਰਟੀ ਹੈ ਜਿਹੜੀ ਉਹ ਅੱਗੇ ਨਹੀਂ ਵਧ ਸਕਦੀ। ਜਦੋਂ ਇਹ ਗੱਲ ਦਾ ਰੌਲਾ ਪਿਆ, ਸੀਨੀਅਰ ਲੀਡਰ ਸਾਹਿਬਾਨਾਂ ਨੇ ਇਹ ਗੱਲ ਕੀਤੀ, ਵਰਕਰਾਂ ਨੇ ਗੱਲ ਕੀਤੀ, ਤਾਂ ਉਹ ਪਾਰਟੀ ਦੇ ਪ੍ਰਧਾਨ ਦਲ ਜੀ ਅਸਤੀਫਾ ਦੇਣ ਨੂੰ ਤਿਆਰ ਨਹੀਂ ਸੀ ਤੇ ਵੱਡੇ ਪੱਧਰ ਤੇ ਰੌਲਾ ਪੈਂਦਾ ਰਿਹਾ। ਆਪੋ ਧਾਪ ਦੇ ਵਿੱਚ ਗੱਲ ਹੁੰਦੀ ਰਹੀ, ਪਾਰਟੀ ਦਾ ਨੁਕਸਾਨ ਹੋ ਰਿਹਾ ਸੀ। ਤਾਂ ਅਕਾਲ ਤਖਤ ਸਾਹਿਬ ਨੇ ਵਿੱਚ ਦਖਲਅੰਦਾਜ਼ੀ ਦੇ ਕੇ ਪੰਜ ਮੈਂਬਰੀ ਕਮੇਟੀ ਬਣਾਈ ਕਿ ਤੁਸੀਂ ਇਸ ਤਰ੍ਹਾਂ ਕਰੋ, ਲੜੋ ਨਾ, ਸਿੱਖ ਪੰਥ ਕੌਮ ਇਕੱਠੀ ਹੋ ਜੇ, ਆਪਾਂ ਸਾਰੇ ਰਲ ਕੇ ਕਮੇਟੀ ਬਣਾ ਲੈਂਦੇ ਹਾਂ, ਕਮੇਟੀ ਬਣਾ ਕੇ ਭਰਤੀ ਕਰ ਲੈਂਦੇ ਹਾਂ। ਜੋ ਉੱਦਾਂ ਜਿੱਦਾਂ ਭਰਤੀ ਹੋਏਗੀ, ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੋਏਗਾ, ਉੱਦਾਂ ਉੱਦਾਂ ਭਰਤੀ ਦੇ ਤਹਿਤ ਅੱਗੇ ਜਿਹੜੇ ਵਿਚਾਰ ਅਧੀਨ ਮੁੱਦੇ ਨੇ, ਸਿੱਖ ਕੌਮ ਦੇ ਮੁੱਦੇ ਨੇ, ਸਿੱਖ ਕੌਮ ਨੂੰ ਢਾਹ ਲੱਗ ਰਹੀ ਹੈ, ਬੰਦੀ ਸਿੱਖਾਂ ਦੀ ਰਿਹਾਈ ਹੈ, ਹੋਰ ਸਿੱਖ ਕੌਮ ਦੇ ਬਹੁਤ ਵੱਡੇ ਮੁੱਦੇ ਨੇ, ਉਹ ਤਸ਼ੱਦਦ ਹੋ ਰਹੇ ਨੇ, ਆਮ ਆਪਣੀਆਂ ਸਟੇਟਾਂ ਦੇ ਵਿੱਚ ਦੇਖ ਰਹੇ ਹਾਂ ਵੀ ਉੱਦਾਂ ਆਪਾਂ ਜਿਹੜੀ ਭਰਤੀ ਹੈ ਉਹਦੇ ਤਹਿਤ ਉਹ ਵਿਚਾਰਾਂਗੇ। ਇਹ ਕਮੇਟੀ ਸੀ ਜਿਹੜੀ ਅਕਾਲ ਤਖਤ ਸਾਹਿਬ ਨੇ ਬਣਾਈ ਸੀ ਵੀ ਤੁਸੀਂ ਇਹਦੀ ਭਰਤੀ ਕਰਕੇ ਲੈ ਕੇ ਆਓ, ਅੱਗੇ ਪ੍ਰਕਿਰਿਆ ਆਪਾਂ ਅਗਲੀ ਫੇਰ ਦੇਖਾਂਗੇ।
ਠੀਕ ਹੈ। ਤੇ ਡਾਕਟਰ ਸਾਹਿਬ, ਮੈਨੂੰ ਤੁਹਾਡੇ ਤੋਂ ਇੱਕ ਸਵਾਲ ਹੋਰ ਹੈ ਕਿ ਲਾਲ ਬਾਜ ਸਾਹਿਬ ਇਸ ਟਾਈਮ ਸੁਰਖੀਆਂ 'ਚ ਨੇ, ਉਹਨਾਂ ਬਾਰੇ ਤੁਸੀਂ ਕੀ ਤੁਹਾਡੀ ਵਿਚਾਰਧਾਰਾ ਹੈ?
ਦੇਖੋ, ਲਾਲ ਬਾਜ ਸਾਹਿਬ ਬੜੇ ਸਤਿਕਾਰਯੋਗ ਲੀਡਰ ਹੈ, ਬਜ਼ੁਰਗ ਲੀਡਰ ਨੇ, ਪੁਰਾਣੇ ਲੀਡਰ ਨੇ।
ਵਿਚਾਰ, ਕੰਮ ਕੀਤਾ ਪਾਰਟੀ ਲਈ ਸਾਰੀ ਜ਼ਿੰਦਗੀ। ਪਰਸੋਂ ਚੌਥੇ ਮੇਰੇ ਨੇ ਅਸੀਂ ਮਿਲੇ ਸੀ ਕਿਸੇ ਪ੍ਰੋਗਰਾਮ ਦੇ ਵਿੱਚ ਤੇ ਉਹਨਾਂ ਨਾਲ ਗੱਲ ਵੀ ਹੋਈ ਸੀ ਵੀ ਤੁਸੀਂ ਆਓ ਇੱਧਰ, ਪਰ ਉਸ ਸਮੇਂ ਤੱਕ ਉਹ ਬੜੇ ਠੰਮੇ ਨਾਲ, ਬੜੀ ਤਾਕਤ ਨਾਲ, ਬੜੇ ਜੋਸ਼ ਨਾਲ ਸੁਖਬੀਰ ਬਾਦਲ ਜੀ, ਸੁਖਬੀਰ ਬਾਦਲ ਜੀ ਕਰ ਰਹੇ ਸੀ। ਰਾਤੋਂ ਰਾਤ ਪਤਾ ਨਹੀਂ ਉਹਨਾਂ ਨੂੰ ਜਾਂ ਤਾਂ ਆਤਮਾ ਜਾਗੀ ਉਹਨਾਂ ਦੀ ਵੀ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨੀਏ, ਉੱਧਰ ਜਾਈਏ, ਜਾਂ ਕੋਈ ਹੋਰ ਵੀ ਕਾਰਨ ਹੋਣੇ। ਬੜੇ ਅਖਬਾਰਾਂ ਦੇ ਵਿੱਚ ਵੀ ਛਪਿਆ, ਕੋਈ ਇੱਥੋਂ ਦਾ ਲੀਡਰ ਸੀ, ਕੋਈ ਆਪਣੇ ਹਰਿਆਊ ਸਾਹਿਬ ਦੇ ਬੇਟੇ ਸੀ ਕਿ ਉਹਨਾਂ ਨੂੰ ਕੋਈ ਜ਼ਿਲ੍ਹਾ ਪ੍ਰਧਾਨ ਲਾ ਦਿੱਤਾ ਗਿਆ, ਵੀ ਉੱਦਾਂ ਦਾ ਕੋਈ ਮਕਸਦ ਹੋ ਸਕਦਾ ਉਹਨਾਂ ਦਾ। ਪਰ ਮੈਂ ਇੱਕ ਗੱਲ ਤੁਹਾਨੂੰ ਜ਼ਰੂਰ ਕਹਿਣੀ ਚਾਹੂੰਗਾ, ਭਾਵੇਂ ਉਹ ਕਾਂਗਰਸ ਪਾਰਟੀ ਹੈ, ਭਾਵੇਂ ਬੀਜੇਪੀ ਹੈ, ਭਾਵੇਂ ਉਹ ਅਕਾਲੀ ਦਲ ਹੈ, ਭਾਵੇਂ ਆਮ ਆਦਮੀ ਪਾਰਟੀ, ਜਿਹੜੀ ਮਰਜ਼ੀ ਪਾਰਟੀ ਹੈ, ਇਹ ਕਲਚਰ ਨੂੰ ਖਤਮ ਕਰ ਦੇਣਾ ਚਾਹੀਦਾ। ਜਿਹੜੀ ਪਾਰਟੀ ਨੇ ਤੁਹਾਨੂੰ ਸਾਰੀ ਜ਼ਿੰਦਗੀ ਬਹੁਤ ਕੁਝ ਦਿੱਤਾ, ਵੱਡੀਆਂ ਵੱਡੇ ਲੀਡਰ ਬਣਾਇਆ ਤੁਹਾਨੂੰ, ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ, ਕੈਬਨਿਟ ਰੈਂਕ ਦਿੱਤੇ, ਇੱਕ ਪਲ ਦੇ ਵਿੱਚ ਇਹ ਜਿਹੜਾ ਕਿਰਦਾਰ ਨੂੰ ਸਾਡੇ ਨੂੰ ਇਦਾਂ ਦੇ ਮੇਰੇ ਹਿਸਾਬ 'ਚ ਹੋਣਾ ਨਹੀਂ ਚਾਹੀਦਾ ਕਿ ਇੱਕ ਪਲ ਦੇ ਵਿੱਚ ਬਿਲਕੁਲ ਥੋੜ੍ਹੇ ਦਿਨ ਸਾਡੇ ਅਸੀਂ ਬੁਢਾਪੇ ਵਾਲਾ ਇਦਾਂ ਦਾ ਹੋਣਾ ਚਾਹੀਦਾ ਵੀ ਹੋਣਾ ਨਹੀਂ ਚਾਹੀਦਾ ਇੱਦਾਂ। ਵੈਸੇ ਤਾਂ ਸਵਾਗਤ ਕਰਦੇ ਹਾਂ, ਉਹ ਅਕਾਲ ਤਖਤ ਦੇ ਹੁਕਮ ਦੇ ਵਿੱਚ ਆਏ ਨੇਗੇ, ਪਰ ਇੱਕੋ ਦਮ ਇਸ ਤਰ੍ਹਾਂ ਸਾਰੀਆਂ ਪਾਰਟੀਆਂ ਦੇ ਲੀਡਰਾਂ ਨੂੰ ਵੀ ਅੱਜ ਉੱਧਰ ਫਲਾਣਾ ਉੱਧਰ ਕੱਲ੍ਹ ਉੱਧਰ, ਇੱਦਾਂ ਨਹੀਂ ਹੋਣਾ ਚਾਹੀਦਾ।
ਕਿਉਂਕਿ ਜੋ ਹੁਣ ਆਪਾਂ ਸਭ ਧੜੇਬੰਦੀਆਂ ਵੀ ਜਿਸ ਟਾਈਮ ਲਾ ਲਈਏ, ਚਾਹੇ ਆਪਾਂ ਕਾਂਗਰਸ ਪਾਰਟੀ ਵੱਲ ਲਾ ਲਈਏ, ਚਾਹੇ ਅਕਾਲੀ ਦਲ ਲਾ ਲਈਏ, ਜੋ ਧੜੇਬੰਦੀਆਂ ਬਣੀਆਂ ਹੋਈਆਂ ਨੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਧੜੇਬੰਦੀ ਕਰਕੇ ਹੀ ਸ੍ਰੀ ਅਕਾਲ ਤਖਤ ਸਾਹਿਬ, ਸਿੱਖ ਕੌਮ ਦੀ ਸਰਵਉੱਚ ਸੰਸਥਾ ਅਕਾਲ ਤਖਤ ਸਾਹਿਬ, ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਗੁਰੂ ਗ੍ਰੰਥ, ਜੋ ਉੱਥੋਂ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਸੀਗਾ, ਧੜੇਬੰਦੀ ਨੂੰ ਖਤਮ ਕਰਨ ਵਾਸਤੇ ਹੀ ਇਹ ਭਰਤੀ ਉਸ ਦੇ ਹੁਕਮ ਤਹਿਤ ਪੰਜ ਮੈਂਬਰੀ ਕਮੇਟੀ ਬਣਾਈ ਸੀ।
ਤੇ ਡਾਕਟਰ ਸਾਹਿਬ, ਹੁਣ ਮੈਨੂੰ ਤੁਹਾਡਾ ਸਵਾਲ ਇਹ ਹੈ ਕਿ ਜਿਵੇਂ ਹੁਣ ਹਰਿਆਊ ਸਾਹਿਬ ਵੀ ਸੁਰਖੀਆਂ 'ਚ ਨੇ, ਜਿਵੇਂ ਉਹਨਾਂ ਦੇ ਸਰੋਪਾ ਪੈ ਕੇ ਜ਼ਿਲ੍ਹਾ ਇੰਚਾਰਜ ਉਹਨਾਂ ਨੂੰ ਹਲਕੇ ਦਾ ਇੱਥੇ ਲਗਾਇਆ ਗਿਆ ਸੀਗਾ ਪ੍ਰਧਾਨ ਤੇ ਦੂਜੇ ਦਿਨ ਨਿਊਜ਼ ਆਉਂਦੀ ਹੈ ਕਿ ਲੋਕ ਉਹਨਾਂ ਤੋਂ ਬਹੁਤ ਦੁਖੀ ਨੇ।
ਜੀ, ਜੀ।
ਇਹਦੇ ਉੱਤੇ ਤੁਸੀਂ ਕੀ ਵਿਚਾਰ?
ਇਹ ਸਿੱਖ ਕੌਮ ਦੇ ਵਿੱਚ, ਵੈਸੇ ਤਾਂ ਸਾਰੀਆਂ ਕੌਮਾਂ ਦੇ ਵਿੱਚ ਇਹ ਨਹੀਂ ਹੋਣਾ ਚਾਹੀਦਾ। ਦੁਖੀ ਹੋਣ ਵਾਲੇ ਦੁਖੀ ਨੇ, ਠੀਕ ਹੈ ਨਾ। ਮੈਨੂੰ ਉਹਨਾਂ ਦੇ ਦੁੱਖ ਦਾ ਨਹੀਂ ਪਤਾ ਕਿ ਦੁੱਖ ਕੀ ਆ ਉਹਨਾਂ ਨੂੰ। ਜੋ ਦੁਖੀ ਨੇ ਉਹ ਦੁਖੀ ਹੋਣਗੇ, ਲੇਕਿਨ ਹਰਿਆਊ ਪਰਿਵਾਰ ਬੜਾ ਸਿਆਣਾ ਪਰਿਵਾਰ ਹੈ, ਵਧੀਆ ਪਰਿਵਾਰ ਹੈ, ਵਧੀਆ ਸੇਵਾ ਇਲਾਕੇ ਦੀ ਉਹਨਾਂ ਨੇ ਕੀਤੀ ਹੈਗੀ। ਤੇ ਉਹਨਾਂ ਦਾ ਬੇਟਾ ਵੀ ਅਕਾਲੀ ਦਲ ਦੇ ਵਿੱਚ, ਹੋ ਸਕਦਾ ਉਹ ਵੀ ਕੱਲ੍ਹ ਨੂੰ, ਜਿਵੇਂ ਲਾਲਵਾ ਸਾਹਿਬ, ਉਹਨਾਂ ਨੂੰ ਵੀ ਦੇਖੋ ਵੀ ਅਸੀਂ ਅਕਾਲ ਤਖਤ ਸਾਹਿਬ ਦੀ ਜੋ ਉਹਨਾਂ ਦਾ ਹੁਕਮ ਹੈ ਅਸੀਂ ਚੱਲਣਾ ਹੈ। ਉਹ ਜਗਮੀਤ ਹਰਿਆਊ ਵੀ ਆ ਸਕਦੇ ਆ ਜੀ।
ਹਾਂਜੀ ਡਾਕਟਰ ਸਾਹਿਬ, ਜਿਵੇਂ ਹੁਣ ਲਾਲਵਾ ਸਾਹਿਬ ਸੀਗੇ ਤੇ ਹਰਿਆਊ ਸਾਹਿਬ ਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ, ਜਦਕਿ ਹੱਕਦਾਰ ਲਾਲਵਾ ਸਾਹਿਬ ਸੀਗੇ।
ਵੀ ਹੱਕਦਾਰ ਹੈ ਕੌਣ ਸੀ, ਨਹੀਂ ਕੌਣ ਸੀ, ਮੇਰੇ ਹਿਸਾਬ ਦੇ ਵਿੱਚ ਤਾਂ ਉਹ ਬਜ਼ੁਰਗ ਹੋ ਗਏ, ਮੇਰੇ ਹਿਸਾਬ ਚੋਂ ਤੁਰਨੋਂ ਫਿਰਨ ਵੀ ਕਾਫੀ ਔਖਾ ਹੈ।
ਤੇ ਉਹਨਾਂ ਨੂੰ ਪਹਿਲਾਂ ਵੀ ਕਾਫੀ ਵੱਡੇ ਰੈਂਕ ਮਿਲੇ ਨੇ। ਤੇ ਰਹੀ ਗੱਲ ਬਾਦਲ ਸਾਹਿਬ ਵਾਲੀ, ਬਾਦਲ ਸਾਹਿਬ ਕੋਲ ਬੰਦੇ ਹੁਣ ਜਿਹੜੇ ਮੈਚੁਰ ਬੰਦੇ ਸੀ, ਜਿਹੜੇ ਤਜਰਬੇਕਾਰ ਬੰਦੇ ਸੀ, ਉਹ ਨਹੀਂ ਹੈਗੇ। ਇਸ ਕਰਕੇ ਨੌਜਵਾਨਾਂ ਨੂੰ ਕਿਤੇ ਲਾਤਾ ਜੀ।
ਡੀਟੀਓ ਸਾਹਿਬ ਬਾਰੇ ਸਰ ਕੀ ਕਹਿਣਾ ਚਾਹੋਗੇ ਡਾਕਟਰ ਸਾਹਿਬ? ਡੀਟੀਓ ਸਾਹਿਬ ਜਿਹੜੇ ਰਾਤ ਦੇ ਇੱਥੇ ਪਹੁੰਚੇ ਹੋਏ ਨੇ ਔਰ ਲਾਲਵਾ ਸਾਹਿਬ ਵੱਲੋਂ ਉਹਨਾਂ ਦਾ ਸਵਾਗਤ ਵੀ ਕੀਤਾ ਗਿਆ ਔਰ ਕੁਝ ਨਾ ਕੁਝ ਹਲਚਲ ਜਿਹੀ ਜਿਹੜੀ ਆਪਣੀ ਚੱਲਦੀ ਵੀ ਨਜ਼ਰ ਆ ਰਹੀ ਹੈ ਹਰ ਇੱਕ ਪਾਰਟੀ ਦੇ ਵਿੱਚ।
ਨਹੀਂ, ਇਸ ਤਰ੍ਹਾਂ ਜੀ, ਡੀਟੀਓ ਸਾਹਿਬ ਦਾ ਮੈਨੂੰ ਵੈਸੇ ਪੂਰੀ ਉਹਨਾਂ ਬਾਰੇ ਜਾਣਕਾਰੀ ਨਹੀਂ ਹੈਗੀ। ਇੱਥੋਂ ਤੱਕ ਪਤਾ ਲੱਗਿਆ ਮੈਨੂੰ, ਜਿੱਥੋਂ ਤੱਕ ਗੱਲ ਦਾ ਪਤਾ ਲੱਗਿਆ ਕਿ ਲਾਲਵਾ ਸਾਹਿਬ ਉੱਥੇ ਗਏ ਆ ਤੇ ਉਹਨਾਂ ਨੇ ਕਿਹਾ ਵੀ ਜਿਹੜੀ ਆਪਾਂ ਸੇਵਾ ਹੁਣ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਕਰਨੀ ਹੈ। ਤੇ ਲਾਲਵਾ ਸਾਹਿਬ ਨੇ ਡੀਟੀਓ ਸਾਹਿਬ ਦੇ ਸਰੋਪਾ ਪਾਤਾ, ਸਿਰਪਾਓ, ਤੇ ਡੀਟੀਓ ਸਾਹਿਬ ਨੇ ਲਾਲਵਾ ਸਾਹਿਬ ਦੇ ਸਰਪਾਓ ਪਾਤਾ ਤੇ ਉਹਨਾਂ ਦੀ ਆਪਸ ਦੇ ਵਿੱਚ ਕੋਈ ਗੱਲਬਾਤ ਹੋਈ ਆ। ਬਾਕੀ ਸਾਡੀ ਸੀਨੀਅਰ ਲੀਡਰਸ਼ਿਪ ਮਾਨਯੋਗ ਸਰਦਾਰ ਸਰਜੀਤ ਸਿੰਘ ਜੀ ਰੱਖੜਾ ਸਾਹਿਬ, ਸਾਬਕਾ ਕੈਬਨਿਟ ਮੰਤਰੀ ਪੰਜਾਬ, ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਸਾਹਿਬ, ਪੰਜਾਬ ਦੀ ਵੱਡੀ ਲੀਡਰਸ਼ਿਪ ਨਾਲ ਸ਼ਾਇਦ ਉਹਨਾਂ ਦੀ ਕੋਈ ਗੱਲ ਪਹਿਲਾਂ ਨਹੀਂ ਹੋਈ, ਕੱਲ੍ਹ ਤੱਕ ਵੀ ਨਹੀਂ ਸ਼ਾਇਦ ਨਹੀਂ ਹੋਈ ਸੀ। ਅਜੇ ਤੱਕ ਉਹਨਾਂ ਨੇ ਕੋਈ ਜੁਆਇਨ ਜਾਂ ਕਿਸ ਤਰ੍ਹਾਂ ਇਹ ਤਾਂ, ਕਿਉਂਕਿ ਸਾਡੀ ਪਾਰਟੀ ਨਹੀਂ ਨਾ ਬਣੀ ਵੀ ਆਉਣਾ ਜਾਂ ਨਹੀਂ ਜਾਣਾ। ਇਹ ਤਾਂ ਅਸੀਂ 15 ਤਰੀਕ ਨੂੰ ਅਕਾਲ ਤਖਤ ਸਾਹਿਬ ਤੇ ਭਰਤੀ ਲੈ ਕੇ ਜਾਣਗੇ ਸਾਡੇ ਸੀਨੀਅਰ ਲੀਡਰ ਸਾਹਿਬਾਨ, ਜੋ ਭਰਤੀ ਹੋਈ ਹੈ। ਉਸ ਤੋਂ ਬਾਅਦ ਨਵੇਂ ਡਿਸੀਜਨ ਕਦੋਂ ਪਾਰਟੀ ਕੀ ਕਰਦੇ ਹੈ, ਨਵੀਂ ਪਾਰਟੀ ਬਣਦੀ ਹੈ ਜਾਂ ਅਕਾਲੀ ਦਲ ਦੇ ਵਿੱਚ ਕੀ ਹੁੰਦਾ ਹੈ, ਜੋ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਉਹ ਇਨ ਬਿਨ ਮੰਨਿਆ ਜਾਏਗਾ।
ਗੱਲਾਂ ਤਾਂ ਇਹ ਸੁਣਨ ਦੇ ਵਿੱਚ ਆ ਰਹੀਆਂ ਨੇ ਕਿ ਡੀਟੀਓ ਸਾਹਿਬ ਜਾਣੀ ਕਿ ਟਿਕਟ ਦੇ ਹੱਕਦਾਰ ਹੋਣਗੇ।
ਦੇਖੋ ਜੀ, ਜਿਹੜਾ ਪਾਰਟੀ ਦੇ ਅੰਦਰ ਆਏਗਾ ਉਹ ਹਰ ਇੱਕ ਬੰਦੇ ਨੂੰ ਅਧਿਕਾਰ ਹੈ ਕਿ ਉਹ ਟਿਕਟ ਮੰਗੇ। ਔਰ ਦੂਸਰਾ, 15 ਸਾਲ ਪਹਿਲਾਂ ਵੀ ਡੀਟੀਓ ਸਾਹਿਬ ਨੇ ਇੱਥੇ ਜਦੋਂ 12 ਦੇ ਵਿੱਚ ਆਏ ਸੀਗੇ, ਉਸ ਸਮੇਂ ਵੀ ਉਹਨਾਂ ਨੂੰ ਟਿਕਟ ਦਿੱਤੀ ਸੀਗੀ ਔਰ ਉਸ ਤੋਂ ਬਾਅਦ ਦੇ ਵਿੱਚ 2017 ਦੇ ਵਿੱਚ ਵੀ ਮਿਲੀ, ਫਿਰ ਉਹਨਾਂ ਨੂੰ 22 ਦੇ ਵਿੱਚ ਵੀ ਮਿਲੀ। ਤੇ ਲੇਕਿਨ 12 ਦੇ ਵਿੱਚ ਜਿਹੜਾ ਸੀਗਾ ਘੱਟ ਮਾਰਜਨ ਸੀਗਾ ਬੜਾ, 300 350 ਦੇ ਜੇ ਕਿਤੇ ਨਿਰਮਲ ਸਿੰਘ ਜੀ ਲੈ ਜਾਂਦੇ, ਉਦੋਂ ਵੀ ਸਾਨੂੰ ਬਾਹਰਲੇ ਕੈਂਡੀਡੇਟ ਦਾ ਬੜਾ ਔਖਾ ਸੀਗਾ। ਔਰ ਫਿਰ ਅਸੀਂ 2017 ਦੇ ਵਿੱਚ ਇਲੈਕਸ਼ਨ ਲੜੇ, ਫਿਰ ਅਸੀਂ 18,000 ਤੋਂ ਉੱਪਰ ਹਾਰ ਗਏ। ਫਿਰ ਅਸੀਂ 22 ਦੇ ਵਿੱਚ ਇਲੈਕਸ਼ਨ ਲੜੇ, ਫਿਰ ਅਸੀਂ 53,000 ਤੋਂ ਉੱਪਰ ਹਾਰ ਗਏ। ਹਲਕਾ ਸ਼ੁਤਰਾਣਾ ਦੇ ਲੋਕ ਬੜੇ ਸਿਆਣੇ ਲੋਕ ਹੈ ਜੀ। ਬਾਹਰ ਦੇ ਕੈਂਡੀਡੇਟ ਨੂੰ ਹੋ ਸਕਦਾ ਹੈ ਇਹ ਨਾ ਲੋਕ ਚਾਹੁੰਦੇ ਹੋਣ, ਨਾ ਮਨਜ਼ੂਰ ਕਰਦੇ ਹੋਣ, ਇਹਨਾਂ ਦਾ ਬਾਹਰਲੇ ਕੈਂਡੀਡੇਟ ਤੋਂ ਲੋਕਾਂ ਦਾ ਵਿਸ਼ਵਾਸ ਹੈ ਜਿਹੜਾ ਉਹ ਉਤਰ ਗਿਆ।
ਕੱਲ੍ਹ ਨੂੰ ਡਾਕਟਰ ਸਾਹਿਬ ਜੇ ਕੋਈ ਧੜੇਬੰਦੀਆਂ ਬਣਦੀਆਂ ਨੇ ਜੀ, ਕੋਈ ਗੱਲ ਕਬੀਰ ਦਾਸ ਦੀ ਵੀ ਕੀਤੀ ਜਾਵੇ, ਡੀਟੀਓ ਸਾਹਿਬ ਦੀ ਵੀ ਕੀਤੀ ਜਾਵੇ, ਹਨਾ, ਅਕਾਲੀ ਦਲ ਨੂੰ ਇੱਕ ਵੱਡੇ ਵੋਟ ਬੈਂਕ ਦਾ ਵੀ ਘਾਟਾ ਪੈ ਸਕਦਾ।
ਇਹ ਧੜੇਬੰਦੀ ਦੇਖੋ, ਮੇਰੇ ਹਿਸਾਬ ਨਾਲ ਜੋ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੋਏਗਾ, ਉਹਨੂੰ ਸਾਰੇ ਲੋਕ ਭਾਵੇਂ ਦੇਰ ਨਾਲ ਭਾਵੇਂ ਸਮੇਂ ਨਾਲ, ਜਿਹੜੇ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਿਸ਼ਵਾਸ ਰੱਖਦੇ ਆ, ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚ ਸੰਸਥਾ ਨੂੰ ਸਮਝਦੇ ਆ, ਉਹ ਦੇਰੇ ਵਧੇਰੇ ਥੋੜੇ ਦਿਨ ਅੱਗੇ ਜਾਂ ਪਿੱਛੇ ਸਾਰੇ ਉਹ ਇਕੱਠੇ ਹੋ ਜਾਣਗੇ।
ਪੰਜ ਮੈਂਬਰੀ ਕਮੇਟੀ ਜਿਹੜੀ ਬਣੀ ਹੈ, ਇਹਦਾ ਪ੍ਰਧਾਨ ਦੀ ਜਿਹੜੀ ਹੈ ਨਿਯੁਕਤੀ ਕਦੋਂ ਤੱਕ ਹੋ ਜਾਏਗੀ ਸਰ?
ਇਹ ਦੇਖੋ ਜੀ, ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ ਜਿਹੜੀ 15 ਤਰੀਕ ਨੂੰ ਭਰਤੀ ਅਕਾਲ ਤਖਤ ਸਾਹਿਬ ਤੇ ਲੈ ਕੇ ਜਾਣਗੇ, ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਏਗਾ ਕਿਸ ਤਰ੍ਹਾਂ ਕਰਨਾ ਹੈ ਉਹ ਉੱਥੋਂ ਹੁਕਮ ਹੋਏਗਾ ਜੀ।
ਔਰ ਤੁਸੀਂ ਆਪਣੀ ਪਾਰਟੀ ਵਾਸਤੇ ਕੀ ਕੁਝ ਹੁਣ ਅੱਗੇ ਜਾ ਕੇ ਕਰੋਗੇ? ਆਪਣੀ ਪਾਰਟੀ ਵਾਸਤੇ ਕਿੱਥੇ ਤੱਕ ਅੱਗੇ ਲਿਜਾਣ ਵਾਸਤੇ ਕੀ ਕੁਝ ਕਰ ਰਹੇ ਹੋ?
7 ਸਾਲ ਤੋਂ ਇਲਾਕੇ ਦੇ ਵਿੱਚ ਰਹਿ ਕੇ, ਪਿੰਡਾਂ ਦੇ ਵਿੱਚ, ਪਿੰਡ 'ਚ ਰਹਿ ਕੇ, ਇਕੱਲੇ ਇਕੱਲੇ ਪਿੰਡ 'ਚ ਭਾਈਚਾਰੇ ਨਾਲ, ਹਰ ਇੱਕ ਨਾਲ ਪਹਿਲਾਂ ਵੀ ਜੁੜੇ ਹੋਏ ਹਾਂ, ਅੱਜ ਵੀ ਜੁੜੇ ਹੋਏ ਹਾਂ, ਅੱਗੇ ਵਾਸਤੇ ਵੀ ਦਿਨ ਤੇ ਰਾਤ ਮਿਹਨਤ ਕਰਾਂਗੇ, ਪਾਰਟੀ ਲਈ ਮਿਹਨਤ ਕਰਾਂਗੇ।
ਹੁਣ ਜਿਵੇਂ ਡਾਕਟਰ ਸਾਹਿਬ ਤੁਸੀਂ ਕਿਹਾ ਵੀ ਆਪਣੇ ਹਲਕੇ ਸ਼ੁਤਰਾਣੇ ਦੇ ਲੋਕ ਬਹੁਤ ਸਿਆਣੇ ਨੇ ਤੇ ਜਿਵੇਂ ਬਹੁਤ ਮਿਹਨਤ ਵੀ ਕਰਦੇ ਨੇ, ਤੇ ਇਹ ਨਾ ਹੋਵੇ ਬਾਅਦ ਚ ਚਾਹੇ ਫਲ ਕੋਈ ਹੋਰ ਲੈ ਜੇ ਬਾਹਰ ਲਾ ਕੇ ਉਹਦੇ ਬਾਰੇ।
ਇਹ ਇਸ ਤਰ੍ਹਾਂ ਹੋਇਆ ਭੈਣ ਜੀ ਵੀ ਇੱਥੇ ਬਖਤਾਵਰ ਖੋਹ ਲੈਂਦੇ ਆ ਹੱਕ ਗਰੀਬਾਂ ਦਾ। ਬੜੇ ਚਿਰ ਤੋਂ ਇਹ ਗੱਲ ਬੜੀ ਮਕਬੂਲ ਹੁੰਦੀ ਆਈ ਹੈ, ਪਰ ਹਲਕੇ ਸ਼ੁਤਰਾਣੇ ਦੇ ਲੋਕਾਂ ਨੂੰ ਇਹ ਗੱਲ ਦਾ ਪਤਾ ਲੱਗ ਗਿਆ। ਕੋਈ 200 ਕਿਲੋਮੀਟਰ ਤੋਂ ਆ ਰਿਹਾ, ਕੋਈ 100 ਕਿਲੋਮੀਟਰ ਤੋਂ ਆ ਰਿਹਾ, ਕੋਈ 50 ਕਿਲੋਮੀਟਰ ਤੋਂ ਆ ਰਿਹਾ, ਕੋਈ ਕਹਿੰਦਾ ਇੱਥੇ ਮੇਰੀ ਭੂਆ ਵੱਸਦੀ ਆ, ਕੋਈ ਕਹਿੰਦਾ ਇੱਥੇ ਮੇਰੇ ਨਾਨਕੇ ਨੇ, ਕੋਈ ਕੁਛ। ਔਰ ਆਉਂਦੇ ਉਸ ਟਾਈਮ ਹੈ ਜਦੋਂ ਇਲੈਕਸ਼ਨ ਦਾ ਸਮਾਂ ਹੁੰਦਾ। ਪਰ ਲੋਕ ਬੜੇ ਸਿਆਣੇ ਨੇ, ਇਹ ਕੋਈ ਬੰਜਰ ਜ਼ਮੀਨ ਨਹੀਂ ਹਲਕੇ ਸ਼ੁਤਰਾਣੇ ਦੀ, ਜਿਹੜਾ ਮਰਜ਼ੀ ਆਵੇ ਇਹਨੂੰ ਆ ਕੇ ਵਾਹ ਕੇ ਚਲਾ ਜਾਵੇ। ਇੱਥੇ ਸਿਆਣੇ ਲੋਕ ਹੈ, ਅਸੀਂ ਦੇਖਿਆ ਗੱਲ ਅਰਬਾਂਪਤੀ ਤੇ ਗਰੀਬੀ ਦੀ ਵੀ ਨਹੀਂ ਹੈ। ਇੱਥੇ ਲੋਕਾਂ ਨੇ ਉਹ ਲੋਕ ਮਨਜ਼ੂਰ ਕੀਤੇ ਆ ਜਿਨ੍ਹਾਂ ਨੂੰ ਕੱਪੜੇ ਵੀ ਲੋਕ ਸਮਾ ਕੇ ਦਿੰਦੇ ਸੀਗੇ ਹਲਕੇ ਸ਼ੁਤਰਾਣੇ ਦੇ। ਅੱਜ ਤੱਕ ਇਤਿਹਾਸ ਹੈਗਾ, ਗਰੀਬ ਬੰਦੇ ਨੂੰ ਲੋਕਾਂ ਨੇ ਆਪਣੇ ਸਿਰ ਤੇ ਚੱਕਿਆ। ਤੇ ਇੰਨਾ ਵੀ ਇੱਥੇ ਇੰਨੀ ਵੀ ਕੋਈ ਗਰੀਬੀ ਨਹੀਂ ਹੈਗੀ ਜਾਂ ਇੰਨੀ ਵੀ ਇੱਥੇ ਲਾਚਾਰੀ ਨਹੀਂ ਹੈਗੀ ਆ ਕਿ ਜਿਹੜਾ ਇੱਥੇ ਮਰਜ਼ੀ ਤੁਰਦਾ ਵੀ ਅਸੀਂ ਤਾਂ ਹਲਕੇ ਸ਼ੁਤਰਾਣੇ ਦੀ ਉਹ ਗਰੀਬੀ ਕੱਢਣੀ ਹੈ, ਤੇ ਜਿਵੇਂ ਪੂਰੇ ਪੰਜਾਬ ਦੀ ਉਹ ਗਰੀਬੀ ਖਤਮ ਹੋ ਗਈ ਹੁੰਦੀ ਆ, ਹਲਕੇ ਸ਼ੁਤਰਾਣੇ ਦੇ ਲੋਕ ਸੜਕਾਂ ਤੇ ਫਿਰਦੇ ਹੋਣ ਠੂਠਾ ਚੱਕੀ।
ਜੇਕਰ ਤੁਹਾਨੂੰ ਕੋਈ ਇਸ ਪਾਰਟੀ ਵੱਲੋਂ ਕੋਈ ਅਹੁਦਾ ਦਿੱਤਾ ਜਾਂਦਾ ਤਾਂ ਤੁਹਾਡੀ ਆਉਣ ਵਾਲੀ ਅਗਲੀ 2027 ਚਲਾ ਲਓ, ਤੁਹਾਡੀ ਰਣਨੀਤੀ ਅਗਲੀ ਪਾਰਟੀ ਨੂੰ ਲੈ ਕੇ ਕੀ ਹੋਏਗੀ?
ਅੱਜ ਵੀ ਸਪਸ਼ਟ ਹੈ, ਕੱਲ੍ਹ ਵੀ ਸਪਸ਼ਟ ਸੀ, ਆਉਣ ਵਾਲੇ ਸਮੇਂ ਦੇ ਵਿੱਚ ਵੀ ਸਪਸ਼ਟ ਹੈ। ਜੋ ਪਾਰਟੀ ਹੁਕਮ ਕਰੇਗੀ, ਹਮੇਸ਼ਾ ਪਾਰਟੀ ਦੇ ਹੁਕਮ ਤੇ ਫੁੱਲ ਚਾੜਾਂਗੇ, ਪਾਰਟੀ ਲਈ ਕੰਮ ਕਰਾਂਗੇ। ਟਿਕਟ ਮੰਗਣ ਦਾ ਸਾਰੇ ਲੋਕਾਂ ਨੂੰ ਅਧਿਕਾਰ ਹੈ, ਕੋਈ ਮਰਜ਼ੀ ਟਿਕਟ ਮੰਗ ਸਕਦਾ। ਪਾਰਟੀ ਨੇ ਇੱਕ ਬੰਦੇ ਨੂੰ ਟਿਕਟ ਦੇਣੀ ਹੈ, ਜਿਸ ਨੂੰ ਵੀ ਪਾਰਟੀ ਟਿਕਟ ਦੇਵੇਗੀ ਨਾਲ ਖੜ ਕੇ ਉਹਦੀ ਸੇਵਾ ਕਰਾਂਗੇ ਔਰ ਪਾਰਟੀ ਨੂੰ ਅੱਗੇ ਲੈ ਕੇ ਜਾਵਾਂਗੇ।
ਡਾਕਟਰ ਸਾਹਿਬ, ਇੱਕ ਲਾਸਟ ਕੁਐਸਚਨ ਹੈ ਜੀ, ਬੀਜੇਪੀ ਔਰ ਜੇ ਆਪਾਂ ਦੇਖੀਏ ਔਰ ਅਕਾਲੀ ਦਲ, ਇਹਨਾਂ ਦਾ ਕੋਈ ਗੱਠਜੋੜ?
ਦੇਖੋ ਜੀ, ਗਠਬੰਧਨ ਪਹਿਲਾਂ ਵੀ ਅਕਾਲੀ ਦਲ ਬੀਜੇਪੀ ਦਾ ਹੁੰਦਾ ਆਇਆ ਜੀ। ਪੰਜਾਬ ਦੇ ਭਲੇ ਲਈ, ਗਰੀਬਾਂ ਦੇ ਭਲੇ ਲਈ, ਸਿੱਖ ਕੌਮ ਦੇ ਭਲੇ ਲਈ ਜੋ ਪੰਜਾਬ ਦੇ ਹਾਲਾਤ ਅੱਜ ਬਣ ਰਹੇ ਆ, ਥਾਂ ਥਾਂ ਤੇ ਗੋਲੀਆਂ ਮਾਰੀਆਂ ਜਾ ਰਹੀਆਂ, ਕਿਸੇ ਦਾ ਬੱਚੇ ਦੇ ਘਰੇ ਕਿਉਂਕਿ ਚਾਰ ਪੈਸੇ ਆ ਉਹਦੇ ਗੋਲੀਆਂ ਮਾਰੀਆਂ ਜਾਈਆਂ। ਕੋਈ ਬੰਦਾ ਸੇਫ ਨਹੀਂ ਹੈ। ਪੰਜਾਬ ਦੇ ਭਲੇ ਲਈ ਜੋ ਵੀ ਕਦਮ ਹੋਏਗਾ ਉਹ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਚੁੱਕੇਗੀ।
ਜਿਹੜੀ ਆਪਣੀ ਹੁਣ ਇਹ ਅਕਾਲੀ ਦਲ ਹੈ, ਆਪਾਂ ਗੱਲ ਕੀਤੀ ਜਾਵੇ ਤਾਂ ਕੋਈ ਜਿਹੜੇ ਬਾਹਰਲੇ ਕੈਂਡੀਡੇਟ ਨੇ, ਨਾਮ ਲਿਆ ਜਾਵੇ ਕਬੀਰ ਦਾਸ ਜੀ ਵੀ ਬਾਹਰ ਤੋਂ ਨੇ, ਡੀਟੀਓ ਸਾਹਿਬ ਵੀ ਬਾਹਰ ਤੋਂ ਨੇ, ਕੀ ਇਹਨਾਂ ਨੂੰ ਕੋਈ ਟਿਕਟ ਪਾਰਟੀ ਵੱਲੋਂ ਮਿਲੇਗੀ?
ਦੇਖੋ, ਅੱਜ ਦਾ ਜਿਹੜਾ ਅਕਾਲੀ ਦਲ ਹੈ, ਜੋ ਕੱਲ੍ਹ ਦਾ ਅਕਾਲੀ ਦਲ ਸੀ, ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਦੇ ਤਹਿਤ ਅਕਾਲੀ ਦਲ ਬਣੇਗਾ, ਉਹਦੇ ਵਿੱਚ ਇਹ ਬਿਲਕੁਲ ਜ਼ਮੀਨ ਤੇ ਅਸਮਾਨ ਦਾ ਫਰਕ ਹੋਏਗਾ। ਉਹਦੇ ਵਿੱਚ ਵਰਕਰ ਦੀ ਕਦਰ ਹੋਏਗੀ ਔਰ ਦੂਸਰਾ ਗਰੀਬ ਤੇ ਅਮੀਰ ਨਹੀਂ ਦੇਖਿਆ ਜਾਏਗਾ। ਤੀਸਰਾ, ਵਰਕਰਾਂ ਦੀਆਂ ਭਾਵਨਾਵਾਂ ਨੂੰ ਬਿਲਕੁਲ ਠੇਸ ਨਹੀਂ ਪਹੁੰਚਾਈ ਜਾਏਗੀ। ਔਰ ਚੌਥਾ, ਇਲਾਕੇ ਦੀ ਡਿਮਾਂਡ ਹੈ, ਲੋਕਾਂ ਦੀ ਮੰਗ ਹੈ, ਜਿੱਦਾਂ ਦੀ ਮੰਗ ਹੈ ਕਿ ਇਲਾਕੇ ਦਾ ਬੰਦਾ ਕੈਂਡੀਡੇਟ ਹੋਣਾ ਚਾਹੀਦਾ ਹੈ। ਮੈਂ ਵੀ ਇੱਥੇ ਦਾਅਵੇਦਾਰ ਹਾਂ, ਹੋਰ ਸਾਰੇ ਇਲਾਕੇ ਦੇ ਲੋਕ ਵੀ ਬਹੁਤ ਕੰਮ ਕਰ ਰਹੇ ਆ, ਪਾਰਟੀ ਦੇ ਅੰਦਰ ਰਹਿ ਕੇ ਪਾਰਟੀ ਦੀ ਵਫਾਦਾਰੀ ਲਈ ਵਫਾਦਾਰ ਬਣ ਕੇ ਕੰਮ ਕਰ ਰਹੇ ਆ, ਪਾਰਟੀ ਦੀ ਚੜ੍ਹਦੀ ਕਲਾ ਲਈ ਕੰਮ ਕਰ ਰਹੇ ਆ, ਉਹ ਵੀ ਕੱਲ੍ਹ ਨੂੰ ਦਾਅਵੇਦਾਰ ਹੋਣਗੇ। ਲੇਕਿਨ ਲੋਕਾਂ ਦਾ, ਹਲਕੇ ਸ਼ੁਤਰਾਣੇ ਦੇ ਲੋਕਾਂ ਦਾ ਇੱਕੋ ਮਨ ਦੇ ਵਿੱਚ ਇੱਕੋ ਵਿਚਾਰ ਹੈ ਕਿ ਸਾਡੇ ਹਲਕੇ ਦਾ ਹੀ ਕੈਂਡੀਡੇਟ ਹੋਵੇ। ਔਰ ਮੇਰੀ ਸੀਨੀਅਰ ਲੀਡਰਸ਼ਿਪ ਨਾਲ ਵੀ ਇਹ ਗੱਲ ਹੁੰਦੀ ਰਹਿੰਦੀ ਹੈ ਕਿ ਕੱਲ੍ਹ ਨੂੰ ਜੀ ਕਿਤੇ ਪੈਰਾਸ਼ੂਟ ਰਾਹੀਂ, ਕਿਤੇ ਅਮੀਰ ਵੱਡੇ ਵੱਡੇ ਘਾਗ ਇੱਥੇ ਉਤਾਰ ਕੇ ਤੁਸੀਂ ਸਾਡੇ ਗਰੀਬਾਂ ਦਾ ਫਿਰ ਤਾਂ ਬੱਸਾਂ ਭਰੀਆਂ ਲੈ ਗਏ, ਕਦੇ ਪੱਲੀਆਂ ਵਿਛਾ ਲਈਆਂ, ਕਦੇ ਬੱਸਾਂ ਭਰ ਕੇ ਲੈ ਗਏ, ਕਦੇ ਪੱਲੀਆਂ ਵਿਛਾ ਲਈਆਂ। ਇੱਦਾਂ ਦਾ ਅਕਾਲੀ ਦਲ, ਨਵਾਂ ਅਕਾਲੀ ਦਲ, ਅਕਾਲੀ ਦਲ ਦੀ ਵਿਚਾਰਧਾਰਾ ਇੱਦਾਂ ਦੀ ਬਿਲਕੁਲ ਨਹੀਂ ਹੋਏਗੀ। ਜਿਹੜਾ ਵਰਕਰ ਕੰਮ ਕਰੇਗਾ, ਕਿਉਂਕਿ ਪੈਸਾ ਇਕੱਲਾ ਪਾਰਟੀ ਲਈ ਪੈਸਾ ਨਹੀਂ ਮਾਇਨੇ ਰੱਖਦਾ, ਪਾਰਟੀ ਲਈ ਲੋਕ ਮਾਇਨੇ ਰੱਖਦੇ ਆ ਔਰ ਲੋਕ ਪਾਰਟੀਆਂ ਨੂੰ ਖੜ੍ਹੇ ਕਰਦੇ ਆਗੇ। ਜੇ ਇਕੱਲੀਆਂ ਪੈਸੇ ਨਾਲ ਪਾਰਟੀਆਂ ਖੜ੍ਹੀਆਂ ਹੁੰਦੀਆਂ ਤਾਂ ਬਹੁਤ ਵੱਡੇ ਵੱਡੇ ਧਨਾਢ ਨੇ ਅੱਜ ਕੱਲ੍ਹ ਅਡਾਨੀ ਅੰਬਾਨੀ ਹੋ ਰਹੀ ਹੈ ਪੂਰੇ ਦੇਸ਼ ਦੇ ਉੱਪਰ, ਪ੍ਰਧਾਨ ਮੰਤਰੀ ਪਤਾ ਨਹੀਂ ਕੀ ਕੀ ਬਣ ਜਾਂਦੇ। ਇਹ ਲੋਕ ਨੇ ਚਿੱਤ ਕਰਨ ਲੱਗੇ ਇੱਕ ਮਿੰਟ ਮਾਰਦੇ ਹੈਗੇ। ਅਕਾਲੀ ਦਲ ਬੜਾ ਸਾਫ਼ ਸੁਥਰਾ ਬਣੇਗਾ, ਕੋਈ ਉਹਦੇ ਵਿੱਚ ਪੱਖਪਾਤ ਨਹੀਂ ਹੋਏਗਾ। ਜੋ ਅਕਾਲੀ ਦਲ ਦੀ ਪੁਰਾਣੀ ਵਿਚਾਰਧਾਰਾ ਸੀ, ਉਹਦੀ ਮਿਹਨਤ ਨੂੰ ਦੇਖ ਕੇ, ਉਹਦੀ ਵਫਾਦਾਰੀ ਨੂੰ ਦੇਖ ਕੇ ਹੀ ਟਿਕਟਾਂ ਦਿੱਤੀਆਂ ਜਾਣਗੀਆਂ।